ਮਥਾਇ ਸੁਤੜੇ ਸੁਖੀ ਸਵੰਨ, ਜੋ ਰਤੇ ਸੇ ਆਪਣੇ। ਪ੍ਰੇਮ ਵਿਛੁਆ ਧਣੀ ਸੋ ਅਟੇ ਪੈਰ ਲਵਨ। ਸੁਤੜੇ ਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਣੇ। ਮ੍ਰਿਗ ਤਿਛਨਾ ਭੇਖ ਭੁੱਲਣੇ ਉਠੇ ਨਗਰ ਗੰਧਰਬ, ਜਿਨੀ ਸਚ ਅਰਾਧਿਆ। ਨਾਨਕ ਮਨ ਤਨ ਪਬ ਪਤਿਤ ਉਦਾਰਨ ਪਾਰ ਬ੍ਰਹਮ। ਸਮਰੱਥ ਪੁਰਖ ਅਪਾਰ, ਜਿਸੇ ਉਦਾਰੇ ਨਾਨਕ ਸੋ ਸਿਮਰੇ ਸਿਰਜਣਹਾਰ।
ਦੂਜੀ ਛੋੜ ਕਵਾਟੜੀ ਇਕਸ ਸਿਉ ਚਿਤ ਲਾਏ। ਦੂਜੈ ਪਾਵੀ ਨਾਨਕਾ ਬੈਣ ਲੁੜੰਦੜੀ ਜਾਏ। ਟੈਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਵਖਰ ਜਿਨ ਲੱਦਿਆ ਸੇ ਸੱਜਣ ਪਸਾਰ। ਪੰਥਾ ਪ੍ਰੇਮ ਨਾ ਜਾਣਈ,
ਭੁੱਲੇ ਫਿਰੇ ਗਵਾਰ।
ਨਾਨਕ ਹਰ ਵਸਰਾਏ ਕੈ।
ਪਾਉਂਦੇ ਨਰਕ ਅੰਧਿਆਰ।
ਮਾਇਆ ਮਨੋ ਨਾ ਬਿਸਰੈ,
ਮਾਗੇ ਦਮਾ ਦਮ।
ਸੋ ਪ੍ਰਭ ਚਿਤ ਨਾ ਆਵਈ।
ਨਾਨਕ ਨਹੀਂ ਕਰਮ।
ਤਿਚਰ ਮੋਲ ਨਾ ਤੁੜੀਂਦੋ,
ਜਿਚਰ ਆਪ ਕਿਰਪਾਲ।
ਸਾਬਦ ਅਪਟ ਬਾਬਾ ਨਾਨਕਾ।
ਖਾਏ ਖਰਚ ਤਨ ਮਾਲ।
ਖੰਭ ਵਕੰਦੜੇ ਜੇਲਾ,
ਜਿਨਾ ਸਾਮੀ ਤੋਲ।
ਤਨ ਜੜਾਈ ਆਪਣੈ।
ਗਾਂ ਸੋ ਸਜਣ ਟੋਲ।
ਸੱਜਣ ਸੱਚਾ ਪਾਤਸ਼ਾਹ,
ਸਿਰ ਸਾਂਦੇ ਸਾ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੈਸਾ।
ਸੱਜਣ ਸੱਚਾ ਪਾਤਸ਼ਾਹ,
ਸਿਰ ਸਾਂਦੇ ਸਾ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੈਸਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ,
ਜਨਮ ਅਕਾਰਤ ਕੀਨਾ,
ਕਹੋ ਨਾਨਕ ਹਰ ਭਜ ਮਨਾ।
ਜਹ ਬਿਧ ਜਲ ਕੋ ਮੀਨਾ।
ਵਿਖਿਅਨ ਸੋ ਕਾਇ ਰਚਿਓ,
ਨਿਮਖ ਨਾ ਹੁਇ ਉਦਾਸ,
ਕਹੋ ਨਾਨਕ ਭਜ ਹਰ ਮਨਾ।
ਪਰੈ ਨ ਜਮ ਕੀ ਫਾਸ।
ਕਰਨ ਆਪੋ ਇਉ ਹੀ ਗਇਓ,
ਲਿਓ ਜਰਾ ਤਨ ਜੀਤ,
ਕਹੋ ਨਾਨਕ ਭਜ ਹਰ ਮਨਾ।
ਔਦ ਜਾਤ ਹੈ ਪੀਤ।
ਬਿਰਦ ਪਇਓ ਸੋਜੈ ਨਹੀਂ,
ਕਾਲ ਪਹੁੰਚਿਓ ਆਨ,
ਕਹੋ ਨਾਨਕ ਨਰ ਬਾਵਰੇ।
ਤੂੰ ਨਾ ਭਜੈ ਭਗਵਾਨ।
ਤਨ ਦਾਰਾ ਸੰਪਤ ਸਗਲ,
ਜਿਨ ਆਪਣੀ ਕਰ ਮਾਨ,
ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ।
ਪਤਿਤ ਉਧਾਰਨ ਪੈ ਹਰਨਾ,
ਹਰ ਅਨਾਥ ਕੇ ਨਾਥ,
ਕਹੋ ਨਾਨਕ ਤੈ ਜਾਣੀਐ।
ਸਦਾ ਬਸਤ ਤੁਮ ਸਾਥ।
ਤਨ ਧਨ ਜੈ ਤਉ ਕੋ ਦਿਓ,
ਤਾਂ ਸਿਉ ਲਿਓ ਨ ਕੀਨ,
ਕਹੋ ਨਾਨਕ ਨਰ ਬਾਵਰੇ।
ਅਬ ਕਿਉ ਡੋਲਤ ਦੀਨ।
ਤਨ ਧਨ ਸੰਪੈ ਸੁਖ ਦਿਓ,
ਹਰ ਜਹ ਨੀਕੇ ਧਾਮ,
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ,
ਦੂਸਰ ਨਾਹਿ ਨ ਕੋਏ,
ਕਹੋ ਨਾਨਕ ਸੁਨ ਰੇ ਮਨਾ।
ਤੇ ਸਿਮਰਤ ਗਤ ਹੋਏ।
ਜਿਹ ਸਿਮਰਤ ਘਟ ਪਾਈਐ,
ਤੈ ਭਜ ਰੇ ਤੈ ਮੀਤਾ,
ਕਹੋ ਨਾਨਕ ਸੁਨ ਰੇ ਮਨਾ।
ਔਦ ਕਟਤ ਹੈ ਨੀਤਾ।
ਪਾਂਚ ਤਤ ਕੋ ਤਨ ਰਚਿਓ,
ਜਨੋ ਚਤੁਰ ਸੁਜਾਨ,
ਜਿਹ ਤੇ ਉਪਜਿਓ ਨਾਨਕਾ।
ਦੀਨ ਤਾਹੇ ਮੈਂ ਮਾਨ।
ਘਟ ਘਟ ਮੈਂ ਹਰ ਜੂ ਬਸੈ।
ਸੰਤਨ ਕਿਹੋ ਪੁਕਾਰ।
ਕਹੋ ਨਾਨਕ ਤੇ ਭਜ ਮਨਾ।
ਭਉ ਨਿਧਿ ਉਤਰੈ ਪਾਰ।
ਸੁਖ ਦੁਖ ਜਹ ਪਰਸੇ ਨਹੀਂ।
ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ।
ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਹੀਂ ਦੇ।
ਕੰਚਨ ਲੋਹ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ।
ਵੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਤੈ ਕਾਹੂ ਕੋ ਦੇਤ ਨੈ।
ਨਹਿ ਭੈ ਮਾਨ ਧਿਆਨ।
ਕਹੋ ਨਾਨਕ ਸੁਨ ਰੇ ਮਨਾ।
ਗਿਆਨੀ ਤਾਹੇ ਵਖਾਨ।
ਜਿਹ ਵਿਖਿਆ ਸਗਲੀ ਤਜੀ।
ਲਿਓ ਭੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ।
ਤੈ ਨਰ ਮਾਥੈ ਭਾਗ।
ਜਿਹ ਮਾਇਆ ਮਮਤਾ ਤਜੀ।
ਸਭ ਤੇ ਭਇਓ ਦਾਸ।
ਕਹੋ ਨਾਨਕ ਸੁਨ ਰੇ ਮਨਾ।
ਤੈ ਘਟ ਬ੍ਰਹਮ ਨਿਵਾਸ।
ਜਿਹ ਪ੍ਰਾਨੀ ਹਉਮੈ ਤਜੀ।
ਕਰਤਾ ਰਾਮ ਪਛਾਨ।
ਕਹੋ ਨਾਨਕ ਵਹੁ ਮੁਕਤ ਨਰ।
ਇਹ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨਾ।
ਕਲ ਮੈਂ ਹਰ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ।
ਸਭ ਲੋਏ ਤੇ ਕਾਮ।
ਜਿਹਬਾ ਗੁਣ ਗੋਬਿੰਦ ਭਜੋ।
ਕਰਨ ਸੁਨੋ ਹਰਿ ਨਾਮ।
ਕਹੋ ਨਾਨਕ ਸੁਨ ਰੇ ਮਨਾ।
ਪਰਹਿ ਨ ਜਮ ਕੈ ਤਾਮ।
ਜੋ ਪ੍ਰਾਨੀ ਮਮਤਾ ਤਜੈ।
ਲੋਭ ਮੋਹ ਹੰਕਾਰ।
ਕਹੋ ਨਾਨਕ ਆਪਨ ਤਰੈ।
ਔਰ ਨ ਲੇਤ ਉਧਾਰ।
ਜੋ ਸੁਪਨਾ ਅਰ ਪੇਖਣਾ,
ਐਸੇ ਜਗ ਕੋ ਜਾਣਾ।
ਇਨ ਮੈਂ ਕਛ ਸਾਚੋ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਰ ਨੇ,
ਪ੍ਰਾਨੀ ਢੋਲਤ ਰੀਤਾ।
ਕੋਟ ਨਮੈ ਨਾਨਕ ਕੋ।
ਨਾਰਾਇਣ ਜੇ ਚੀਤਾ।
ਜੈਸੇ ਜਲ ਤੇ ਬੁੱਦ ਬੁਦਾ,
ਉਪਜੈ ਬਿਨਸੈ ਨੀਤ।
ਜਗ ਰਚਨਾ ਕੈਸੇ ਰਚੀ।
ਕਹੋ ਨਾਨਕ ਸੁਨ ਮੀਤਾ।
ਪ੍ਰਾਨੀ ਕਛੋ ਨ ਚੇਤਏ।
ਮਦ ਮਾਇਆ ਕੈ ਅੰਧਾ।
ਕਹੋ ਨਾਨਕ ਬਿਨ ਹਰ ਭਜਨ,
ਪਰਤ ਤਾਏ ਜਮ ਫੰਦਾ।
ਜੋ ਸੁਖ ਕੋ ਚਾਹੇ ਸਦਾ।
ਸਰਨ ਰਾਮ ਕੀ ਲੇਹ।
ਕਹੋ ਨਾਨਕ ਸੁਨ ਰੇ ਮਨਾ,
ਦੁਰਲਭ ਮਾਨੁਖ ਦੇਹ।
ਮਾਇਆ ਕਾਰਨ ਤਾਵਏ।
ਮੂਰਖ ਲੋਗ ਅਜਾਣਾ।
ਕਹੋ ਨਾਨਕ ਬਿਨ ਹਰ ਭਜਨ,
ਬਿਰਥਾ ਜਨਮ ਸਿਰਾਣਾ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਤੈ ਜਾਣਾ।
ਹਰ ਜਨ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਪਤ ਰਿਓ।
ਵਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰ ਭਜਨ,
ਜੀਵਨ ਕੌਨੇ ਕਾਮ।
ਪ੍ਰਾਨੀ ਰਾਮ ਨ ਚੇਤਏ।
ਮਦ ਮਾਇਆ ਕੈ ਅੰਧਾ।
ਕਹੋ ਨਾਨਕ ਹਰ ਭਜਨ ਬਿਨਾ,
ਪਰਤ ਤਾਏ ਜਮ ਫੰਦਾ।
ਸੁਖ ਮੈਂ ਬਹੁ ਸੰਗੀ ਭਏ।
ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰ ਭਜ ਮਨਾ,
ਅੰਤ ਸਹਾਈ ਹੋਏ।
ਜਨਮ ਜਨਮ ਪਰਮਤ ਫਿਰਿਓ।
ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ,
ਨਿਰਭੈ ਪਵੈ ਪਾਸਾ।
ਜਤਨ ਬਹੁਤ ਮੈਂ ਕਰ ਰਿਓ।
ਨ ਮਨ ਕੋ ਮਾਨਾ।
ਦੁਰਮਤ ਸਿਉ ਨਾਨਕ ਪਦਿਓ।
ਰਾਖ ਲਿਓ ਭਗਵਾਨ।
ਬਾਲ ਜਵਾਨੀ ਅਰ ਬਿਰਧ ਪੁਨਾ।
ਈਨਾ ਵਸ ਖਾ ਜਾਣਾ।
ਕਹੋ ਨਾਨਕ ਹਰ ਭਜਨ ਬਿਨਾ।
ਬਿਰਥਾ ਸਭ ਹੀ ਮਾਰਾ।
ਕਰਨੋ ਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦਾ।
ਨਾਨਕ ਸਮਿਓ ਰਮ ਗਇਓ।
ਅਬ ਕਿਉ ਰੋਵਤ ਅੰਧਾ।
ਮਨ ਮਾਇਆ ਮੈਂ ਰਮ ਰਿਓ।
ਨਿਕਸਤ ਨਾਹੀ ਨ ਬੀਤ।
ਨਾਨਕ ਮੂਰਤ ਚਿਤਰ ਜਿਉ।
ਛਾਡਤ ਨਾਹੀ ਨ ਪੀਤਾ।
ਨਰ ਚਾਇਤ ਕਛ ਔਰ।
ਔਰੈ ਕੀ ਔਰੈ ਪਈ।
ਚਿਤਵਤ ਰਿਓ ਟਗੋਰ।
ਨਾਨਕ ਫਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ।
ਦੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ।
ਹਰ ਪਾਵੈ ਸੋਏ।
ਜਗਤ ਭਿਖਾਰੀ ਬਿਰਦ ਹੈ।
ਸਭ ਕੋ ਦਾਤਾ ਰਾਮਾ।
ਕਹੋ ਨਾਨਕ ਮਨ ਸਿਮਰਤੇ।
ਪੂਰਨ ਹੋਵੈ ਕਾਮ।
ਝੂਠੇ ਮਾਨ ਕਹਾ ਕਰੈ।
ਜਗ ਸੁਪਨੇ ਜੋ ਜਾਣਾ।
ਇਨ ਮੈਂ ਕਛ ਤੇਰੋ ਨਹੀਂ।
ਨਾਨਕ ਕਹਿਓ ਬਖਾਨਾ।
ਗਰਬ ਕਰਤ ਵੈ ਜੇ ਕੋ।
ਬਿਨਸੈ ਛਿਨ ਮੈਂ ਮੀਤਾ।
ਜਨ ਪ੍ਰਾਨੀ ਹਰ ਜਸ ਕਯੋ।
ਨਾਨਕ ਤੇ ਜਗ ਜੀਤਾ।
ਜਿਹ ਕਟ ਸਿਮਰਨ ਰਾਮ ਕੋ।
ਸੋ ਨਰ ਮੁਕਤਾ ਜਾਣਾ।
ਤੇ ਨਰ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨਾ।
ਏਕ ਭਗਤ ਭਗਵਾਨ।
ਜੈ ਪ੍ਰਾਨੀ ਕੈ ਨਾਹਿ ਮਾਨਾ।
ਜੈਸੇ ਸੁਕਰ ਸੁਆਨ।
ਨਾਨਕ ਮਾਨੋ ਤਾਹੇ ਤਨਾ।
ਸੁਆਮੀ ਕੋ ਗੁਰੂ ਜਿਉ ਸਦਾ।
ਸਵਾਰ ਤਜਤ ਨਹੀਂ ਨਿਤਾ।
ਨਾਨਕ ਏ ਬਿਧ ਹਰ ਭਜੋ।
ਇਕ ਮਨ ਹੋਏ ਇਕ ਚਿੱਤ,
ਤੀਰਥ ਵਰਤ ਅਰ ਦਾਨ ਕਰ।
ਮਨ ਮੈਂ ਧਰੈ ਗੁਮਾਨ।
ਨਾਨਕ ਨੇਪਲ ਜਾਤ ਤੇ।
ਜਿਉ ਕੁੰਚਰ ਅਸਨਾਨ।
ਸਿਰ ਕੰਬਿਓ ਪਗ ਡਗਮਗੇ।
ਨੈਣ ਝੂਤ ਤੇ ਹੀਨਾ,
ਕਹੋ ਨਾਨਕ ਏ ਬਿਦ ਪਾਏ।
ਤਉ ਨ ਹਰ ਰਸ ਲੀਨਾ।
ਨਿਜ ਕਰ ਦੇਖਿਓ ਜਗਤ ਮੈਂ।
ਕੋ ਕਾਹੂ ਕੋ ਨਾਹੀ,
ਨਾਨਕ ਤੇਰਾ ਭਗਤ ਹੈ।
ਤੇ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ।
ਜਾਨ ਲਿਓ ਰੇ ਮੀਤ,
ਕਹਿ ਨਾਨਕ ਥਿਰ ਨਾ ਰਹੈ।
ਜਿਉ ਬਾਲੂ ਕੀ ਫੀਤ।
ਰਾਮ ਗਇਓ ਰਾਮ ਨ ਗਇਓ।
ਜਾ ਕੋ ਬਹੁ ਪਰਵਾਰ,
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜੋ ਸੰਸਾਰਾ।
ਚਿੰਤਾ ਤਾ ਕੀ ਕੀਜੀਐ।
ਜੋ ਅਨਹੋਨੀ ਹੋਏ,
ਇਹੋ ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸ ਹੈ।
ਭਲੋ ਆਜ ਕੈ ਕਾਲ,
ਨਾਨਕ ਹਰ ਗੁਣ ਗਾਏ ਲੈ।
ਛਾਡ ਸਗਲ ਜੰਜਾਲ। ਦੋਹਰਾ।
ਬਲ ਛੁਟਕਿਓ ਬੰਧਨ ਪਰੇ।
ਕਛੂ ਨ ਹੋਤ ਉਪਾਏ,
ਕਹੋ ਨਾਨਕ ਅਬ ਓਟ ਹਰ।
ਗਜ ਨੂੰ ਹੋ ਸਹਾਇ।
ਬਲ ਹੋਵਾ ਬੰਧਨ ਛੁਟੇ।
ਸਭ ਕਿਛ ਹੋਤ ਉਪਾਏ,
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਹੋਤ ਸਹਾਇ।
ਸੰਗ ਸਖਾ ਸਭ ਤਜ ਗਏ।
ਕੋ ਨਹੀਂ ਹੋ ਸਾਥ,
ਕਹੋ ਨਾਨਕ ਏ ਬਿਪਤ ਮੈਂ।
ਏਕ ਏਕ ਰਘੁਨਾਥ।
ਨਾਮ ਰਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦਾ,
ਕਹੋ ਨਾਨਕ ਏ ਜਗਤ ਮੈਂ।
ਜਿਨ ਜਪਿਓ ਗੁਰ ਮੰਤਾ।
ਰਾਮ ਨਾਮ ਉਰ ਮੈਂ ਗਇਓ।
ਜਾ ਕੈ ਸਮ ਨਹੀਂ ਕੋਏ।
ਜੈ ਸਿਮਰਤ ਸੰਕਟ ਮਿਟੈ।
ਤਰਸ ਤੁਹਾਰੋ ਹੋਏ।
ਰਾਮ ਨਾਮ ਉਰ ਮੈਂ ਗਇਓ।
ਜਾ ਕੈ
ਸਮ ਨਹੀਂ ਕੋਏ। ਜੈ ਸਿਮਰਤ ਸੰਕਟ ਮਿਟੈ।
ਤਰਸ ਤੁਹਾਰੋ ਹੋਏ। ਮੁੰਦਾਵਣੀ ਮਹਲਾ ਪੰਜਵਾਂ।
ਥਾਲ ਵਿੱਚ ਤਿਨਾ ਵਸਤੂ ਪਈਓ।
ਸਤ ਸੰਤੋਖਾ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸਭ ਸਾ ਉਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ।
ਜਿਸ ਕਾ ਹੋਏ ਉਧਾਰੋ।
ਏ ਵਸਤ ਤਜੀ ਨ ਜਾਏ।
ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹਲਾ
ਪੰਜਵਾਂ।
ਤੇਰਾ ਕੀਤਾ
ਜਾਤੋ ਨਾਹੀ ਮੈਨੂੰ ਜੋਗਾ ਕੀਤੋਈ।
ਮੈਂ ਨਿਰਗੁਣਿਆਰੇ
ਕੋ ਗੁਣ ਆਈ ਆਪੇ ਤਰਸਾ ਪਿਓਈ।
ਤਰਸ ਪਿਆ ਮੈਂ ਰਾਮ ਤੋਏ।
ਸਤਿਗੁਰ ਸਜਣਾ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਤਰਸ ਪਿਆ ਮੈਂ ਰਾਮ ਤੋਏ।
ਸਤਿਗੁਰ ਸਜਣਾ ਮਿਲਿਆ।
ਮਿਲਿਆ
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ
ਹਰਿਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਇਕ ਸੰਗ ਪੰਜ ਵਰੰਗਨਾ, ਸੰਗ ਲਾਭੈ ਅੱਠ ਨੰਦਨਾ। ਪ੍ਰਥਮ ਰਾਗ ਭੈਰੋਂ ਬੈ ਕਰਹੀ, ਪੰਜ ਰਾਗਨੀ ਸੰਗ ਉਤਰਹੀ। ਪ੍ਰਥਮ ਭੈਰਵੀ ਬਿਲਾਵਲੀ ਪੁਨਿਆ ਕੀ ਹੈ ਬੰਗਲੀ। ਉਨ ਸੁਲੇਖੀ ਕੀ ਭਈ ਬਾਰੀ, ਭੈਰੋਂ ਕੀ ਪੰਚੋ ਨਾਰੀ। ਪੰਚਮ ਹਰਖ ਦੁਸਾਖ ਸੁਨਾਵਹਿ, ਬੰਗਾਲ ਮਤ ਮਾਤ ਵਗਾਵਹਿ। ਲਲਤ ਬਲਾਵਲ ਗਾਵੀ ਆਪਣੀ ਆਪਣੀ ਭਾਂਤ, ਆਸ਼ਟ ਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਕ ਲਾਪੈ, ਸੰਗ ਰਾਗਣੀ ਪੰਚੋ ਥਾਪੈ। ਗੁੰਡ ਕਰੀ ਹਰਦੇਵ ਗੰਧਾਰੀ, ਗੰਧਾਰੀ ਸੁਤੀ ਉਚਾਰੀ। ਧਨਾਸਰੀ ਪੰਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਘ ਮਾਸ ਅੰਗ ਮੇਬਾਰਾ, ਪਰਵਲ ਚੰਡ ਕੌਸਕੋ ਪਾਰਾ। ਕਉ ਖੰਡੋ ਪੌਰਾਨੰਦ ਗਾਏ, ਆਸ਼ਟ ਮਾਲ ਕੌਸਕ ਸੰਗ ਲਾਏ। ਉਨ ਆਇਓ ਹੰਡੋਲ, ਪੰਜ ਨਾਰ ਸੰਗ ਆਸ਼ਟ ਸੁਤਾ, ਉਠੈ ਧਨ ਕਲੋਲਾ। ਗਾਇਨ ਕਾਰ ਬੁਲਾਵਲੀ, ਤੇਲੰਗੀ ਦੇਵ ਕਰੀ ਆਈ। ਬਸੰਤੀ ਸੰਦੂਰ ਸੁਹਾਈ, ਸਰਸਰੀ ਲੈ ਭਾਰਜਾ, ਸੰਗ ਲਾਈ ਪੰਚੂ ਆਰਜਾ। ਸੁਰਮਾ ਨੰਦ ਪਾਸ ਕਰਿਆਏ, ਚੰਦਰ ਬਿੰਬ ਮੰਗਲੰ ਸੁਹਾਏ। ਸਰਸ ਬਾਨ ਉਹ ਆਹੇ ਬਨੋਦਾ, ਗਾਵੈ ਸਰਸ ਬਸੰਤ ਕਮੋਦਾ। ਆਸ਼ਟ ਪੁੱਤਰ ਮੈਂ ਕਹੇ ਸਵਾਰੀ, ਉਨੀ ਆਈ ਦੀਪਕ ਕੀ ਬਾਰੀ। ਕਛੇਲੀ ਪਟ ਮੰਜਰੀ ਟੋਡੀ ਕਈ ਅਲਾਪਾ, ਕਾਮੋਦੀਓ ਗੁਜਰੀ ਸੰਗ ਦੀਪਕ ਕੇ ਥਾਪਾ। ਕਲੰਕਾ ਕੁੰਤ ਲੋਰਾਮਾ, ਕਮਲਾ ਕੁਸ ਚੰਪਕ ਕੇ ਨਾਮਾ। ਗੌਰਾ ਕਾਂਦਰਾ ਕਰਿਆਨਾ, ਆਸ਼ਟ ਪੁੱਤਰ ਦੀਪਕ ਕੇ ਜਾਨਾ। ਸਾਮਿਲ ਸਾਈ ਰਾਗ ਵੈ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰ ਨਾਟੀ ਧਰੀ, ਗਵਰੀ ਗਾਵੈ ਆਸਾ ਬਰੀ। ਤੈ ਪਾਛੈ ਸਿੱਧਮੀ ਅਲਾਪੀ, ਸ੍ਰੀ ਰਾਗ ਸਿਉ ਪੰਚੋ ਥਾਪੀ। ਸਾਧੂ ਸਾਰਗ ਸਾਗਰਾ, ਔਰ ਕੁੰਡ ਗੰਭੀਰਾ। ਆਸ਼ਟ ਪੁੱਤਰ ਸ੍ਰੀ ਰਾਗ ਕੇ ਕੁੰਡ ਪਮਾ ਹਮੀਰਾ। ਕਾਸ਼ਟ ਮੇਘ ਰਾਗ ਵੈ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਸੋਰਠ ਗੁੰਡਾ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨ ਗੁਨੀ। ਊਚੈ ਸੁਰ ਸੋ ਪੁਨ ਕਿਨੀ, ਮੇਘ ਸਿਉ ਪੰਚੁ ਚੀਨੀ। ਬੈਰਾ ਧਰ ਗਜ ਧਰ ਕੇ ਧਾਰਾ, ਜਬਲੀ ਧਰ ਨਟਿਓ ਜਲ ਤਾਰਾ। ਉਨ ਗਾਵੈ ਸੰਕਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਮਾ। ਕਾਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸਾ। ਸਭੈ ਪੁੱਤਰ ਰਾਗਨ ਕੇ, ਅਠਾਰਹ ਦਸ ਵੀਸਾ। ਕਾਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸਾ। ਸਭੈ ਪੁੱਤਰ ਰਾਗਨ ਕੇ, ਅਠਾਰਹ ਦਸ ਵੀਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੋ ਸ਼ਬਦ ਪਿਆਰਿਓ। ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਫਤ ਏਕ। ਰਾਮਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੀਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨੀ ਘਰ ਤੇਰਾ, ਸਾਚਾ ਨਾਮ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਰਿਆ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਹੋ, ਜਿਨ ਦੀਆ ਵਡਿਆਈਆਂ। ਕਹਿ ਨਾਨਕ ਸੁਣੋ ਸੰਤ ਹੋ, ਸਭ ਧੁਰ ਪਿਆਰੋ, ਸਾਚਾ ਨਾਮ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਜ ਦੁੱਖ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਰ ਜਿਨ ਕੋ ਸੈ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ, ਜਿਤ ਕਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਬ੍ਰਹਮ ਪਾਇਆ, ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਲਿਆ ਪਰ। ਬਲਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਲਿਆ ਪਰ। ਬਲਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤਾ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲਾ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮਾ। ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।